ਕੱਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਇਸ ਚੈਨਲ ਤੇ। ਅੱਜ ਆਪਾਂ ਆਏ ਸੀ ਮੌਰਨਿੰਗ ਵਾਕ ਤੇ। ਸਵੇਰ ਦਾ ਮਾਹੌਲ ਹੈ, ਬਿਲਕੁਲ ਸ਼ਾਂਤ ਹੈ। ਦੇਖੋ, ਸੂਰਜ ਨਿਕਲ ਰਿਹਾ, ਧੁੰਦ ਪੈ ਰਹੀ ਹੈ ਤੇ ਬੜਾ ਵਧੀਆ ਮਾਹੌਲ ਹੈ, ਸ਼ਾਂਤਮਈ, ਸਾਫ਼ ਹਵਾ ਤੇ ਬਹੁਤ ਵਧੀਆ ਲੱਗ ਰਿਹਾ। ਅੱਜ ਸਵੇਰ ਨਿਕਲੇ ਹੋਏ ਆ ਮੌਰਨਿੰਗ ਵਾਕ ਤੇ, ਹੋ ਗਿਆ ਅੱਧਾ ਘੰਟਾ ਚੱਲਦਿਆਂ ਨੂੰ ਤੇ ਹੁਣ ਵੀ ਚੱਲ ਹੀ ਰਹੇ ਆ। ਤੇ ਬਾਕੀ ਤੁਹਾਡੇ ਨਾਲ ਜਿਵੇਂ ਆਪਾਂ ਹਰ ਰੋਜ਼ ਗੱਲਾਂ ਕਰਦੇ ਆ ਸਿਹਤ ਬਾਰੇ, ਲਾਈਫ ਸਟਾਈਲ ਬਾਰੇ, ਉਹੀ ਅੱਜ ਆਪਾਂ ਕੰਟੀਨਿਊ ਕਰਾਂਗੇ ਸੀਰੀਜ਼ ਆਪਣੀ। ਤੇ ਅੱਜ ਆਪਣੀ ਜਿਹੜਾ ਟੌਪਿਕ ਆ, ਆਪਣਾ ਜੋ ਟੌਪਿਕ ਆ, ਉਹ ਹੈ ਸਰੀਰ ਦਾ ਆਪਣਾ ਇੱਕ ਹੋਰ ਮਹੱਤਵਪੂਰਨ ਅੰਗ। ਜਿਵੇਂ ਕੱਲ ਆਪਾਂ ਗੱਲ ਕੀਤੀ ਸੀ ਦਿਲ ਦੇ ਬਾਰੇ, ਹਾਰਟ ਬਾਰੇ, ਤੇ ਅੱਜ ਜਿਹੜਾ ਹੈਗਾ ਆਪਣਾ ਉਹ ਹੈ ਜੀ ਲਿਵਰ ਬਾਰੇ। ਲਿਵਰ ਜੋ ਆਪਣੇ ਸਰੀਰ ਦਾ ਸਭ ਤੋਂ ਵੱਡਾ ਇੰਟਰਨਲ ਆਰਗਨ ਹੁੰਦਾ ਹੈ, ਵੀ ਆਪਣੇ ਸਰੀਰ ਦੇ ਵਿੱਚ ਸਭ ਤੋਂ ਵੱਡਾ ਜੇ ਕੋਈ ਅੰਗ ਹੈਗਾ ਤਾਂ ਉਹ ਲਿਵਰ ਹੈ। ਸਭ ਤੋਂ ਵੱਡਾ ਹੋਣ ਦੇ ਨਾਲ ਨਾਲ ਸਭ ਤੋਂ ਮਹੱਤਵਪੂਰਨ ਵੀ ਹੈ ਲਿਵਰ, ਕਿਉਂਕਿ ਲਿਵਰ ਨੇ ਕੀ ਕਰਨਾ ਹੁੰਦਾ, ਆਪਾਂ ਜੋ ਵੀ ਕੁਝ ਖਾਂਦੇ ਆ ਉਹ ਸਾਰੇ ਖਾਣੇ ਨੂੰ ਪਚਾਉਣ ਵਾਸਤੇ ਜੋ ਜੂਸਸ ਚਾਹੀਦੇ ਹੁੰਦੇ ਆ, ਉਹ ਸਾਰੇ ਆਪਾਂ ਨੂੰ ਲਿਵਰ ਹੀ ਦਿੰਦਾ ਹੈ। ਤੇ ਜੇਕਰ ਆਪਣਾ ਲਿਵਰ ਸਹੀ ਨਹੀਂ ਹੈ ਤਾਂ ਆਪਣੀ ਬਾਡੀ ਦੇ ਵਿੱਚ ਖਾਣਾ ਪਚੂਗਾ ਨਹੀਂ ਤੇ ਆਪਾਂ ਨੂੰ ਜਿਹੜੇ ਜ਼ਰੂਰੀ ਪੋਸ਼ਕ ਤੱਤ ਆ ਉਹ ਨਹੀਂ ਮਿਲਣਗੇ। ਤੇ ਜਦੋਂ ਆਪਾਂ ਨੂੰ ਪੋਸ਼ਕ ਤੱਤ ਨਹੀਂ ਮਿਲਣਗੇ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਆਪਣੀ ਬਾਡੀ ਤੰਦਰੁਸਤ ਨਹੀਂ ਰਹੂਗੀ। ਤੇ ਲਿਵਰ ਦੀ ਜੇ ਆਪਾਂ ਗੱਲ ਕਰੀਏ, ਲਿਵਰ ਦਾ weight ਸਵਾ ਕਿਲੋ ਤੋਂ ਲੈ ਕੇ ਡੇਢ ਕਿਲੋ ਤੱਕ ਹੁੰਦਾ ਹੈ। ਬਾਕੀ ਬਾਡੀ ਟੂ ਬਾਡੀ ਵੇਰੀ ਕਰ ਸਕਦਾ ਹੈ, ਇਹ ਆਪਾਂ ਐਗਜ਼ੈਕਟ ਨਹੀਂ ਕਹਿ ਸਕਦੇ, ਪਰ ਦੇਖਿਆ ਜਾਵੇ ਤਾਂ ਡੇਢ ਕਿਲੋ ਤੱਕ ਹੁੰਦਾ ਹੈ ਲਿਵਰ। ਬਾਕੀ ਲਿਵਰ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਕਈ ਲੋਕਾਂ ਨੂੰ ਹੋ ਜਾਂਦੀਆਂ ਨੇ। ਉਹਨਾਂ ਦੇ ਹੋਣ ਦਾ ਕਾਰਨ ਕੀ ਹੈ ਕਿ ਆਪਣਾ ਜਿਹੜੀ ਡਾਈਟ ਹੈ ਉਹ ਨਹੀਂ ਸਹੀ ਹੁੰਦੀ। ਜੇਕਰ ਆਪਣੀ ਡਾਈਟ ਸਹੀ ਰਹੂਗੀ ਤਾਂ ਆਪਾਂ ਆਪਣਾ ਲੀਵਰ ਬਹੁਤ ਸਹੀ ਰਹਿੰਦਾ ਹੈ। ਤੇ ਇੱਕ ਆਪਣੇ ਖਾਣ ਪੀਣ ਦੇ ਤਰੀਕੇ, ਖਾਣ ਪੀਣ ਦੀ ਟਾਈਮਿੰਗ ਵੀ ਇਸ ਚੀਜ਼ 'ਚ ਬਹੁਤ ਜ਼ਿਆਦਾ ਮਾਇਨੇ ਰੱਖਦੀ ਹੈ। ਲਿਵਰ ਨੂੰ ਜੇ ਦੇਖੀਏ ਆਪਾਂ ਤਾਂ ਲਿਵਰ ਜਦੋਂ ਕੁਝ ਵੀ ਆਪਾਂ ਖਾਂਦੇ ਆ, ਉਸ ਨੂੰ ਪਚਾਉਣ ਵਾਸਤੇ ਲਿਵਰ ਨੂੰ ਕੰਮ ਕਰਨਾ ਪੈਂਦਾ ਹੈ। ਤੇ ਜੇ ਆਪਾਂ ਓਵਰ ਖਾਵਾਂਗੇ ਤਾਂ ਲਿਵਰ ਨੂੰ ਬਹੁਤ ਜ਼ਿਆਦਾ ਕੰਮ ਕਰਨਾ ਪਊ, ਉਹ ਓਵਰਲੋਡ ਹੋਊ ਤੇ ਹੌਲੀ ਹੌਲੀ ਉਹ ਫੈਟੀ ਹੋਣਾ ਸ਼ੁਰੂ ਹੋ ਜੂ।
ਹੁਣ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਆਪਣੇ ਲਿਵਰ ਨੂੰ ਸਹੀ ਕਿਵੇਂ ਰੱਖ ਸਕਦੇ ਹਾਂ। ਲਿਵਰ ਨੂੰ ਸਹੀ ਰੱਖਣ ਵਾਸਤੇ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੈਗੇਗੇ। ਕੋਈ ਇਹ ਨਹੀਂ ਹੈਗਾ ਕਿ ਆਪਾਂ ਬਿਲਕੁਲ ਉਹੀ ਵੀ ਦਵਾਈਆਂ ਨਾਲ ਠੀਕ ਰੱਖ ਸਕਦੇ ਹਾਂ। ਲਿਵਰ ਨੂੰ ਸਹੀ ਰੱਖਣ ਵਾਸਤੇ ਆਪਾਂ ਨੂੰ ਕੀ ਕਰਨਾ ਪੈਣਾ ਹੈ? ਜਿਹੜੇ ਫੈਟੀ ਫੂਡ ਹੁੰਦੇ ਆ, ਜਿਵੇਂ ਫਰਾਈਡ ਫੂਡ ਹੋ ਗਿਆ, ਕੋਈ ਪੈਕਡ ਫੂਡ ਹੋ ਗਿਆ, ਇਹ ਸਾਰਾ ਆਪਾਂ ਨੂੰ ਬੰਦ ਕਰਨਾ ਪੈਣਾ। ਚਲੋ ਬੰਦ ਨਹੀਂ ਕਰ ਸਕਦੇ ਤਾਂ ਆਪਾਂ ਇਹਨੂੰ ਮੰਨ ਕੇ ਚੱਲੋ ਘਟਾ ਦਿਓ, ਇੱਕ ਵਾਰ ਹੌਲੀ ਹੌਲੀ ਬੰਦ ਹੋ ਜਾਂਦਾ। ਇੱਕ ਵਾਰ ਚਲੋ ਆਪਾਂ ਨਹੀਂ ਬੰਦ ਕਰ ਸਕਦੇ, ਆਦਤ ਹੁੰਦੀ ਆਪਾਂ ਨੂੰ ਖਾਣ ਦੀ, ਇਸੇ ਲਈ ਇਸ ਨੂੰ ਘਟਾ ਦਿਓ। ਜਦੋਂ ਤੁਸੀਂ ਇਹ ਚੀਜ਼ਾਂ ਘਟਾਤੀਆਂ ਤਾਂ ਲਿਵਰ ਤੇ ਲੋਡ ਪੈਣਾ ਘਟ ਜੂਗਾ ਤੇ ਤੁਹਾਡਾ ਲਿਵਰ ਸਹੀ ਹੋਣਾ ਸ਼ੁਰੂ ਹੋ ਜੂਗਾ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵੀ ਹੋਰ ਆਪਾਂ ਕੀ ਕੀ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਸਵੇਰ ਸਵੇਰੇ ਜਦੋਂ ਉੱਠਦੇ ਹੋ ਉਦੋਂ ਇੱਕ ਗਲਾਸ ਪਾਣੀ ਜ਼ਰੂਰ ਪੀਣਾ, ਗਰਮ ਪਾਣੀ ਹੋਵੇ। ਇਹਦੇ ਨਾਲ ਤੁਹਾਡਾ ਜਿਹੜਾ ਲਿਵਰ ਹੈ ਉਹ ਡੀਟੌਕਸ ਹੋਣਾ ਸ਼ੁਰੂ ਹੋ ਜਾਂਦਾ। ਸਵੇਰੇ ਸਵੇਰੇ ਜਦੋਂ ਤੁਹਾਡੇ ਲਿਵਰ ਨੇ ਡੀਟੌਕਸ ਹੋਣਾ ਸ਼ੁਰੂ ਕਰਤਾ, ਫਿਰ ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇੱਕ ਆਂਵਲਾ ਲੈ ਲਓ। ਜੇ ਉਹਨੂੰ ਕੱਚਾ ਖਾ ਸਕਦੇ ਹੋ ਠੀਕ ਹੈ, ਨਹੀਂ ਤਾਂ ਉਹਦਾ ਜੂਸ ਬਣਾ ਲਓ। ਦਸ ਤੋਂ ਵੀਹ ਐਮ ਐਲ ਆਂਵਲੇ ਦਾ ਜੂਸ ਕੱਚੇ ਦਾ, ਉਹ ਜ਼ਰੂਰੀ ਹੈ ਤੁਹਾਡੇ ਵਾਸਤੇ। ਸਭ ਤੋਂ ਬੈਸਟ ਫੂਡ ਆ ਲਿਵਰ ਨੂੰ ਡੀਟੌਕਸ ਕਰਨ ਵਾਸਤੇ ਫਰੂਟ ਜੋ ਹੈ ਉਹ ਹੈ ਆਂਵਲਾ। ਤੇ ਬਾਕੀ ਤੁਸੀਂ ਕੀ ਕਰਨਾ, ਡੇ ਟਾਈਮ ਦੇ ਵਿੱਚ ਘੱਟ ਤੋਂ ਘੱਟ ਆਇਲੀ ਫੂਡ ਖਾਣਾ, ਘੱਟ ਤੋਂ ਘੱਟ ਫਰਾਈਡ ਖਾਣਾ, ਤਾਂ ਕਿ ਤੁਹਾਡੇ ਲਿਵਰ ਤੇ ਜ਼ਿਆਦਾ ਬੋਝ ਨਾ ਪਵੇ। ਚਲੋ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸ਼ਾਮ ਦੇ ਖਾਣੇ। ਸ਼ਾਮ ਨੂੰ ਕੀ ਕਰਨਾ ਤੁਸੀਂ, ਖਾਣਾ ਜਿੰਨਾ ਜਲਦੀ ਹੋ ਸਕੇ। ਜਿਵੇਂ ਹੁਣ ਅੱਜ ਕੱਲ੍ਹ ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਸੂਰਜ ਛਿਪਣ ਤੋਂ ਪਹਿਲਾਂ ਆਪਾਂ ਨੂੰ ਖਾਣਾ ਖਾ ਲੈਣਾ ਚਾਹੀਦਾ। ਇਹਦਾ ਕਿਤੇ ਨਾ ਕਿਤੇ ਲੌਜਿਕ ਇਹ ਹੈ ਵੀ ਜੇ ਆਪਾਂ ਟਾਈਮ ਨਾਲ ਖਾਣਾ ਖਾ ਲਾਂਗੇ ਤਾਂ ਆਪਣਾ ਲਿਵਰ ਨੂੰ ਕਾਫੀ ਟਾਈਮ ਮਿਲ ਜੂ ਉਹਨੂੰ ਡਾਈਜੈਸਟ ਕਰਨ ਵਾਸਤੇ। ਕਿਉਂਕਿ ਦੇਖੋ ਆਫਟਰ ਆਲ ਲਿਵਰ ਵੀ ਇੱਕ ਅੰਗ ਹੈ ਤੇ ਇਹਨੂੰ ਵੀ ਰੈਸਟ ਦੀ ਲੋੜ ਹੁੰਦੀ ਹੈ। ਹੁਣ ਦੇਖੋ ਜੇ ਆਪਾਂ ਰਾਤ ਦੇ ਦਸ ਤੋਂ ਗਿਆਰਾਂ ਵਜੇ ਤੱਕ ਆਪਾਂ ਖਾਣਾ ਖਾਈ ਗਏ, ਕੁਝ ਨਾ ਕੁਝ ਆਪਾਂ ਖਾਈ ਗਏ, ਤਾਂ ਉਹ ਚੀਜ਼ ਆਪਣੇ ਲੀਵਰ ਨੂੰ ਚੱਲਦਾ ਰੱਖੂਗੀ, ਇਹਨੂੰ ਰੈਸਟ ਨਹੀਂ ਮਿਲੂਗੀ, ਓਵਰਲੋਡ ਹੋਊਗਾ ਤੇ ਐਟ the and ਇਹਨੇ ਫੈਟੀ ਹੋ ਜਾਣਾ ਤੇ ਇਹਨੇ ਆਪਾਂ ਨੂੰ ਦਿੱਕਤ ਦੇਣੀ ਸ਼ੁਰੂ ਕਰ ਦੇਣੀ ਹੈ। ਇਹੀ ਰੂਟੀਨ ਹੈ, ਇਸ ਨੂੰ ਤੁਸੀਂ ਕੰਟੀਨਿਊ ਰੱਖੋ। ਬਾਹਰਲੀਆਂ ਚੀਜ਼ਾਂ ਘਟਾਓ, ਸ਼ੂਗਰ ਘਟਾਓ, ਸ਼ੂਗਰ ਬਹੁਤ ਮਾੜੀ ਹੈ ਸਰੀਰ ਲਈ। ਸ਼ੂਗਰ ਘਟਾਓ, ਬੇਕਰੀ ਵਾਲੀਆਂ ਆਈਟਮਸ ਘੱਟ ਕਰੋ, ਫਰਾਈਡ ਖਾਣਾ ਘੱਟ ਕਰ ਦਿਓ, ਤਾਂ ਤੁਹਾਡਾ ਲੀਵਰ ਆਟੋਮੈਟਿਕ ਡੀਟੌਕਸ ਵੀ ਰਹੂ ਹੋ ਜਾਊਗਾ ਤੇ ਤੰਦਰੁਸਤ ਹੋਣਾ ਸ਼ੁਰੂ ਹੋ ਜਾਊਗਾ। ਤੇ ਆਪਣੇ ਲੋਕ ਕੀ ਕਰਦੇ ਆ, ਸਲਾਦ ਬਹੁਤ ਘੱਟ ਖਾਂਦੇ ਆ ਖਾਣੇ ਦੇ ਵਿੱਚ।
ਸਲਾਦ ਦੇ ਇਹ ਨਹੀਂ ਹੁੰਦਾ ਵੀ ਆਪਾਂ ਦੋ ਇੱਕ ਦੋ ਪੀਸ ਖਾ ਲਏ ਤੇ ਆਪਾਂ ਜੀ ਸਲਾਦ ਖਾ ਲਿਆ। ਘੱਟੋ ਘੱਟ ਤੁਹਾਡੇ ਕੋਲ ਇੱਕ ਪਲੇਟ ਪੂਰੀ ਭਰੀ ਹੋਣੀ ਚਾਹੀਦੀ ਹੈ ਸਲਾਦ ਦੀ। ਸਲਾਦ ਕੋਈ ਵੀ ਹੋ ਸਕਦਾ, ਜਿਵੇਂ ਕਿ ਖੀਰਾ, ਮੂਲੀਆਂ ਚੱਲ ਰਹੀਆਂ ਅੱਜ ਕੱਲ੍ਹ, ਗਾਜਰ ਕੱਟ ਲਓ, ਟਮਾਟਰ, ਪਿਆਜ਼। ਸਲਾਦ ਦੀ ਕੋਈ ਉਹ ਹੈ ਨਹੀਂ ਕਿ ਆਪਾਂ ਨੂੰ ਪਰਟੀਕੂਲਰ ਇੱਕ ਹੀ ਚੀਜ਼ ਖਾਣੀ ਹੈ ਆਪਾਂ। ਸਲਾਦ ਤੁਸੀਂ ਕੋਈ ਵੀ ਖਾ ਸਕਦੇ ਹੋ। ਤੇ ਬਸ ਇਹੀ ਆਦਤਾਂ ਹੁੰਦੀਆਂ ਜੋ ਆਪਣੇ ਆਪ ਨੂੰ ਆਪਾਂ ਨੂੰ ਤੰਦਰੁਸਤ ਰੱਖਦੀਆਂ ਨੇ। ਬਾਕੀ ਜਿਵੇਂ ਕਿ ਹੁਣ ਸਵੇਰ ਦੀ ਸੈਰ, ਲਾਈਟ ਐਕਸਰਸਾਈਜ਼, ਚੱਲਦੇ ਰਹੋ ਹਮੇਸ਼ਾ। ਸ਼ਾਮ ਨੂੰ ਟਾਈਮ ਲੱਗੇ ਤਾਂ ਸ਼ਾਮ ਨੂੰ ਕਰ ਲਿਆ ਕਰੋ ਸੈਰ। ਇਹ ਕੋਈ ਇਹ ਨਹੀਂ ਹੈ ਵੀ ਆਪਾਂ ਇੱਕ ਟਾਈਮ ਹੀ ਕਰਨੀ ਹੈ, ਬਟ ਜੇ ਦੇਖਿਆ ਜਾਵੇ ਤਾਂ ਸਵੇਰ ਦੀ ਸੈਰ ਬੜੀ ਬੈਨੀਫੀਸ਼ੀਅਲ ਆ, ਕਿਉਂਕਿ ਸਵੇਰੇ ਜਿਹੜਾ ਮਾਹੌਲ ਹੈ ਉਹ ਸ਼ਾਂਤ ਹੁੰਦਾ, ਹਵਾ ਸਾਫ਼ ਹੁੰਦੀ ਹੈ ਤੇ ਬੜੇ ਇਕਾਂਤ ਦੇ ਵਿੱਚ ਤੁਸੀਂ ਮਨ ਲਾ ਕੇ ਸੈਰ ਕਰ ਸਕਦੇ ਹੋ। ਤੇ ਬਾਕੀ ਇਹ ਮਾਹੌਲ ਤੁਸੀਂ ਦੇਖ ਹੀ ਰਹੇ ਹੋ ਵੀ ਕਿਵੇਂ ਦਾ ਸਾਡੇ। ਮੇਰਾ ਇਸ ਵੇਲੇ ਵੀਡੀਓ ਬਣਾਉਣ ਦਾ ਪਰਪਸ ਹੀ ਇਹ ਹੁੰਦਾ ਕਿ ਮੈਂ ਤੁਹਾਨੂੰ ਦਿਖਾਵਾਂ ਵੀ ਕਿਸ ਤਰੀਕੇ ਦਾ ਮਾਹੌਲ ਹੁੰਦਾ ਸਵੇਰ ਸਵੇਰ। ਬਾਕੀ ਜੇਕਰ ਤੁਸੀਂ ਜਿਮ ਜਾਂਦੇ ਹੋ ਤਾਂ ਜਿਮ ਕੰਟੀਨਿਊ ਕਰੋ, ਰਨਿੰਗ ਕਰਦੇ ਹੋ ਰਨਿੰਗ ਕਰੋ, ਵਾਕ ਕਰਦੇ ਹੋ ਵਾਕ ਕਰੋ, ਜੋ ਵੀ ਤੁਹਾਨੂੰ ਚੰਗਾ ਲੱਗਦਾ, ਯੋਗਾ ਕਰਨਾ ਯੋਗਾ ਕਰੋ, ਬਟ ਆਪਦੀ ਬਾਡੀ ਲਈ ਇੱਕ ਘੰਟਾ ਤਾਂ ਜ਼ਰੂਰ ਕੱਢੋ। ਇੱਕ ਨਹੀਂ ਤਾਂ ਅੱਧਾ ਘੰਟਾ ਤਾਂ ਤੁਸੀਂ ਇਹ ਬਣਾਓ ਵੀ ਅਸੀਂ ਕੱਢਣਾ ਹੀ ਕੱਢਣਾ ਹੈ। ਬਾਕੀ ਆਉਣ ਵਾਲੇ ਐਪੀਸੋਡ ਦੇ ਵਿੱਚ ਆਪਾਂ ਦੇਖਾਂਗੇ, ਹੋਰ ਬਹੁਤ ਸਾਰੀਆਂ ਵੀਡੀਓਜ਼ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ। ਸਪੋਰਟ ਕਰਦੇ ਰਿਹਾ ਕਰੋ, ਚੰਗੇ ਕੰਟੈਂਟ ਨੂੰ ਵੀ ਸਪੋਰਟ ਕਰਿਆ ਕਰੋ। ਤੇ ਬਾਕੀ ਆਪਣਾ ਚੈਨਲ ਹਜੇ ਨਵਾਂ ਆ, ਦਰਸ਼ਕ ਥੋੜ੍ਹੇ ਨੇ, ਤੇ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਵੀਡੀਓ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਲਾਈਫ ਸਟਾਈਲ ਨਾਲ ਸੰਬੰਧਿਤ ਵੀਡੀਓ, ਟਰੈਵਲ ਦੀਆਂ ਵੀਡੀਓ, ਠੀਕ ਹੈ, ਤੇ ਹੋਰ ਵੀ ਨੌਲੇਜ ਵਾਲੀਆਂ ਵੀਡੀਓ ਜਿਨ੍ਹਾਂ ਨਾਲ ਆਪਾਂ ਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲੇ, ਉਹ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਤੇ ਇੱਕ ਤੁਹਾਡੇ ਨਾਲ ਹੋਰ ਗੱਲ ਕਰਨੀ ਸੀ ਕਿ ਆਪਣੇ ਬੱਚਿਆਂ ਨੂੰ ਤੁਸੀਂ ਐਵੇਂ ਦੀਆਂ ਵੀਡੀਓ ਦੇਖਣ ਵਾਸਤੇ ਪ੍ਰੇਰਿਤ ਕਰਿਆ ਕਰੋ। ਚੰਗੀਆਂ ਵੀਡੀਓ ਕੋਈ ਆਉਂਦੀਆਂ ਨਾ, ਜਿਵੇਂ ਕੋਈ ਬੰਦਾ ਸਪੋਰਟਸ ਬਾਰੇ ਦੱਸ ਰਿਹਾ, ਕੋਈ ਬੰਦਾ ਹੈਲਥ ਬਾਰੇ ਦੱਸ ਰਿਹਾ, ਕੋਈ ਬੰਦਾ ਕਿਸੇ ਵਿਗਿਆਨ ਬਾਰੇ ਦੱਸ ਰਿਹਾ, ਕੋਈ ਨਵੀਂ ਖੋਜ ਹੋਈ ਉਹਦੇ ਬਾਰੇ ਦੱਸ ਰਿਹਾ, ਇਹੋ ਜਿਹੀਆਂ ਵੀਡੀਓ ਨੂੰ ਤੁਸੀਂ ਸ਼ੇਅਰ ਵੀ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ ਤੇ ਇਹ ਜਿਹੇ ਬੰਦਿਆਂ ਨੂੰ ਸਪੋਰਟ ਕਰਿਆ ਕਰੋ ਤਾਂ ਕਿ ਇਹੋ ਜਿਹਾ ਕੰਟੈਂਟ ਹੋਰ ਬਣੇ। ਵੈਸੇ ਤਾਂ ਚਲੋ ਤੁਸੀਂ ਸਾਰੇ ਸਿਆਣੇ ਹੋ, ਪਰ ਅੱਜ ਕੱਲ੍ਹ ਆਪਾਂ ਦੇਖਦੇ ਹੀ ਹਾਂ, ਤੁਸੀਂ ਰੀਲਾਂ ਦੇਖਦੇ ਹੋ, ਤੁਸੀਂ ਸ਼ਾਰਟਸ ਦੇਖਦੇ ਹੋ YouTube ਤੇ, ਤੇ ਪਤਾ ਨਹੀਂ ਕੀ ਕੁਛ ਆਉਂਦਾ ਰਹਿੰਦਾ ਹੈਗਾ। ਆਪਣੇ ਹੱਸਦੇ ਵੀ ਰਹਿੰਦੇ ਨੇ ਲੋਕ ਦੇਖ ਦੇਖ ਕੇ। ਚਲੋ ਠੀਕ ਹੈ, ਕਾਮੇਡੀ ਜ਼ਰੂਰੀ ਆ, ਹੱਸਣਾ ਵੀ ਜ਼ਰੂਰੀ ਆ, ਪਰ ਇਹ ਨਹੀਂ ਵੀ ਆਪਾਂ ਬੇਤੁਕੀਆਂ ਚੀਜ਼ਾਂ ਦੇਖ ਦੇਖ ਕੇ ਆਪਣੀ ਫੀਡ ਨੂੰ ਭਰੀ ਰੱਖੀਏ ਤੇ ਕੋਈ ਚੱਜ ਦੀ ਚੀਜ਼ ਆਵੇ ਨਾ ਉਹਦੇ ਵਿੱਚ। ਹੱਸੋ ਖੇਡੋ ਠੀਕ ਹੈ, ਜ਼ਰੂਰੀ ਹੈ, ਪਰ ਚੰਗੀਆਂ ਚੀਜ਼ਾਂ ਵੀ ਦੇਖੋ ਉਹਦੇ ਨਾਲ ਨਾਲ ਤੇ ਪ੍ਰਮੋਟ ਕਰੋ ਚੰਗੀਆਂ ਚੀਜ਼ਾਂ ਨੂੰ, ਤਾਂ ਕਿ ਚੰਗੀਆਂ ਚੀਜ਼ਾਂ ਬਣਾਉਣ ਵਾਲੇ ਬੰਦਿਆਂ ਨੂੰ ਹੋਰ ਜ਼ਿਆਦਾ ਆਪਣੀ ਮੋਟੀਵੇਸ਼ਨ ਮਿਲੇ। ਤੇ ਅੱਜ ਦੇ ਵਲੌਗ ਦੇ ਵਿੱਚ ਚਲੋ ਇੰਨਾ ਹੀ ਹੈ, ਬਾਕੀ ਆਪਾਂ ਮਿਲਦੇ ਹਾਂ ਕੱਲ੍ਹ। ਤੁਹਾਡਾ ਸਾਰਿਆਂ ਦਾ ਧੰਨਵਾਦ।